ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬੜੀ ਦੁਖਦਾਈ ਖਬਰ ਹੈ, ਤੁਸੀਂ ਸਾਰਿਆਂ ਨੇ ਪਹਿਲਾਂ ਹੀ ਸੁਣ ਲਈ ਹੈ ਕਿ ਏਅਰ ਇੰਡੀਆ ਦਾ ਇੱਕ ਜਹਾਜ਼ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ ਤੇ ਚੜ੍ਹਨ ਸਾਰ ਹੀ ਨਾਲ ਦੀ ਨਾਲ ਹੀ ਹਾਦਸਾਗ੍ਰਸਤ ਹੋ ਗਿਆ, ਜਿਹਦੇ 'ਚ 169 ਭਾਰਤੀ, 53 ਬਰਤਾਨਵੀ, 7 ਪੁਰਤਗਾਲੀ ਤੇ ਇੱਕ ਕੈਨੇਡੀਆਈ ਨਾਗਰਿਕ ਸ਼ਾਮਲ ਸੀ। ਉਹਨਾਂ ਚੋਂ ਅੱਜ ਸਵੇਰ ਤੱਕ ਦੀਆਂ ਖਬਰਾਂ ਇਹ ਨੇ ਕਿ ਇੱਕ ਵਿਅਕਤੀ ਜਿਹੜਾ ਵਿਸ਼ਵਾਸ ਕੁਮਾਰ ਸੁਰੇਸ਼, ਜਿਹੜਾ ਆਪਣੇ ਭਰਾ ਨਾਲ ਲੰਡਨ ਜਾ ਰਿਹਾ ਸੀ ਤੇ 20 ਸਾਲਾਂ ਤੋਂ ਲੰਡਨ ਹੀ ਰਹਿੰਦਾ ਸੀ, ਉਹ ਇਕੱਲਾ ਬਚਿਆ, ਬਾਕੀ ਕਿਸੇ ਦੇ ਬਚਣ ਦੀਆਂ ਸੰਭਾਵਨਾਵਾਂ ਨਹੀਂ ਹੈ। ਤੇ ਅੱਡ ਅੱਡ ਅਖਬਾਰਾਂ, ਦਾ ਹਿੰਦੂ, ਦਾ ਇੰਡੀਅਨ ਐਕਸਪ੍ਰੈਸ, ਨਿਊਯਾਰਕ ਟਾਈਮਜ਼, ਕੁਛ ਥੋੜ੍ਹੇ ਬਹੁਤੇ ਫਰਕ ਨਾਲ ਇੱਕੋ ਜਿਹੇ ਅੰਕੜੇ ਦੇ ਰਹੀਆਂ ਨੇ ਤੇ ਜਿਹਦੇ ਤੋਂ ਪਤਾ ਲੱਗ ਰਿਹਾ ਹੈ ਵੀ 265 ਵਿਅਕਤੀਆਂ ਦੀ ਮੌਤ ਹੋਈ ਹੈ ਇਹਦੇ ਵਿੱਚ, ਭਾਵ 230 ਯਾਤਰੀ ਤੇ 229 ਯਾਤਰੀ, 12 ਜਿਹੜੇ ਜਹਾਜ਼ ਦੇ ਅਮਲੇ ਦੇ ਮੈਂਬਰ, ਦੋ ਪਾਇਲਟ ਤੇ 10 ਦੂਜੇ ਉਹ, ਤੇ ਜਿਹੜੇ 24 ਜਿਹੜੇ ਹੈ ਉਹ ਜਿਹੜਾ ਮੈਡੀਕਲ ਕਾਲਜ ਜਿੱਥੇ ਇਹ ਡਿੱਗਿਆ ਉੱਥੋਂ ਦੇ ਉਸ ਥਾਂ ਦੇ ਲੋਕ ਨੇ ਅੱਡ ਅੱਡ। ਤੇ ਮੈਡੀਕਲ ਕਾਲਜ ਦੇ ਡੀਨ ਦਾ ਬਿਆਨ ਤੇ ਉੱਥੋਂ ਦੇ ਵਿਦਿਆਰਥੀ ਯੂਨੀਅਨ ਦਾ ਬਿਆਨ ਵੀ ਦੱਸਦਾ ਹੈ ਵੀ ਜਦੋਂ ਦੁਪਹਿਰੇ ਲੰਚ ਕਰਨ ਲਈ ਉਹ ਮੈਸ ਦੇ ਵਿੱਚ ਬੈਠੇ ਸੀ ਤੇ ਉਦੋਂ ਇਹ ਹਾਦਸਾ ਹੋ ਗਿਆ ਤੇ ਤਕਰੀਬਨ 100 ਜਣੇ ਉਹਦੇ ਵਿੱਚ ਬੈਠੇ ਸੀਗੇ ਤੇ ਉਹਨਾਂ ਚੋਂ ਚਾਰ ਜਿਹੜੇ MBBS ਕਰਦੇ ਮੁੰਡੇ ਜਿਹੜੇ ਹੈ, ਦੋ ਪਹਿਲੇ ਫਸਟ ਈਅਰ ਦੇ ਤੇ ਦੋ ਥਰਡ ਈਅਰ ਦੇ ਤੇ ਇੱਕ ਕਿਸੇ ਡਾਕਟਰ ਦੀ ਵਾਈਫ ਉਹਦੇ ਵਿੱਚ ਮਾਰੇ ਗਏ। ਤੇ ਡੀਨ ਦੇ ਦੱਸਣ ਮੁਤਾਬਕ 20 ਹੋਰ ਜ਼ਖਮੀ ਨੇ, ਜਿਨ੍ਹਾਂ ਚੋਂ ਪੰਜ ਜਿਹੜੇ ਹੈ ਉਹ ਬਹੁਤ ਗੰਭੀਰ ਨੇ ਤੇ ਦੋ ਲਾਪਤਾ ਦੱਸੇ ਜਾ ਰਹੇ ਹੈ। ਵਿਦਿਆਰਥੀ ਯੂਨੀਅਨ ਮੁਤਾਬਕ 50 ਲੋਕ ਜਿਹੜੇ ਹੈ ਹੋਰ ਜ਼ਖਮੀ ਨੇ, ਜਿਹੜੇ ਹਸਪਤਾਲਾਂ 'ਚ ਭਰਤੀ ਨੇ ਗੇ। ਸੋ ਬਹੁਤ ਵੱਡਾ ਹਾਦਸਾ ਹੈ। ਇਹਦੇ 'ਚ ਕਰਿਊ ਮੈਂਬਰ ਵਿਚਾਰੇ ਦੋ ਜਿਹੜੇ ਪਾਇਲਟ ਹੈ ਉਹ ਵੀ ਮਾਰੇ ਗਏ ਤੇ ਦੋ ਜਿਹੜੀ ਦੂਸਰਾ ਕਰਿਊ ਮੈਂਬਰ ਹੈ, ਦੋ ਜਿਹੜੀਆਂ ਮਨੀਪੁਰ ਦੀਆਂ ਕੁੜੀਆਂ ਇਹਦੇ 'ਚ ਜੌਬ ਕਰਦੀਆਂ ਸੀ, ਉਹ ਵੀ ਇਹਦੇ 'ਚ ਲਪੇਟ 'ਚ ਆ ਗਈਆਂ। ਇੱਕ ਡਾਕਟਰ ਪ੍ਰਤੀਕ ਜਿਹੜਾ ਪਿਛਲੇ 6 ਸਾਲਾਂ ਤੋਂ ਲੰਡਨ ਰਹਿ ਰਿਹਾ ਸੀ ਤੇ ਆਪਣੇ ਪਰਿਵਾਰ ਦਾ ਵੀਜ਼ਾ ਲਵਾ ਕੇ ਹੁਣ ਚੱਲਿਆ ਸੀ, ਉਹਦੇ ਘਰ ਵਾਲੀ ਨੇ ਕੁਝ ਦਿਨ ਪਹਿਲਾਂ ਆਪਣੀ ਇੱਥੋਂ ਦੀ ਪ੍ਰਾਈਵੇਟ ਹਸਪਤਾਲ ਦੀ ਜੌਬ ਤੋਂ, ਕਿਉਂਕਿ ਡਾਕਟਰ ਹੈ ਉਹ, ਉਸ ਨੇ ਰਿਜ਼ਾਈਨ ਕਰਿਆ ਸੀ ਤੇ ਉਹਨਾਂ ਦੇ ਇੱਕ ਕੁੜੀ ਤੇ ਦੋ ਜੌੜੇ ਮੁੰਡੇ, ਤਿੰਨ ਜਣੇ ਉਹ, ਜਾਣੀ ਪੰਜਾਂ ਦਾ ਪਰਿਵਾਰ ਜਹਾਜ਼ ਚੜ੍ਹਨ ਵੇਲੇ ਉੱਥੇ ਸੀਟਾਂ 'ਤੇ ਬਹਿ ਕੇ ਸੈਲਫੀ ਲੈਂਦਾ ਤੇ ਆਪਣੇ ਘਰਦਿਆਂ ਨੂੰ ਭੇਜਦਾ ਵੀ ਅਸੀਂ ਹੁਣ ਇਕੱਠੇ ਚੱਲੇ ਹਾਂ, ਤੇ ਕੁਝ ਮਿੰਟਾਂ ਬਾਅਦ ਹੀ ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਸੋ ਬਹੁਤ ਵੱਡਾ ਹਾਦਸਾ ਹੈ। ਅਸੀਂ ਇਸ ਹਾਦਸੇ ਦੇ ਵਿੱਚ ਮਾਰੇ ਗਏ ਜਿਹੜੇ ਲੋਕ ਹੈ, ਚਾਹੇ ਸਾਡੇ ਦੇਸ਼ ਦੇ ਹੈ, ਚਾਹੇ ਬਾਹਰ ਦੇ ਹੈ, ਉਹਨਾਂ ਦੇ ਪਰਿਵਾਰਾਂ ਨਾਲ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ ਤੇ ਜਿਹੜੇ ਜ਼ਖਮੀ ਹੈ, ਉਹ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ, ਸਿਹਤਯਾਬ ਹੋਣ। ਇਹ ਸਾਡੀ ਦਿਲੀ ਕਾਮਨਾ ਹੈਗੀ ਹੈ। ਦੋਸਤੋ, ਇਸ ਦੇ ਵਿੱਚ ਕੁਝ ਗੱਲਾਂ ਜਿਹੜੀਆਂ, ਹਾਂ, ਇੱਕ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਵਿਜੇ ਰੂਪਾਨੀ ਜੀ, ਉਹ ਵੀ 12 ਨੰਬਰ ਸੀਟ ਤੇ ਬੈਠੇ ਸਨ ਤੇ ਉਹ ਜਿਹੜੇ ਹੈ, ਉਹ ਵੀ ਇਸ ਹਾਦਸੇ ਦੇ ਵਿੱਚ ਚਲੇ ਗਏ ਆ। ਉਹਨਾਂ ਦੀ ਬੇਟੀ ਤੇ ਘਰ ਵਾਲੀ ਇੰਗਲੈਂਡ ਰਹਿੰਦੇ ਆ, ਉਹ ਉਹਨਾਂ ਕੋਲ ਚੱਲੇ ਸੀਗੇ ਤੇ ਇਹ ਹੈਗਾ। ਹੁਣ ਇਸ ਦੇ ਬਾਰੇ 'ਚ ਦੋ ਤਿੰਨ ਗੱਲਾਂ। ਸੰਸਾਰ ਦੇ ਆਗੂ ਜਿਹੜੇ ਹੈ, England, America, Japan, France, Canada, ਸਾਰਿਆਂ ਨੇ, ਬੰਗਲਾਦੇਸ਼, ਪਾਕਿਸਤਾਨ, ਸਾਰੇ ਦੇਸ਼ਾਂ ਦੇ ਮੁਖੀਆਂ ਨੇ ਇਸ ਦੁਰਘਟਨਾ ਤੇ ਆਪਣਾ ਅਫਸੋਸ ਜ਼ਾਹਰ ਕੀਤਾ ਹੈ। ਭਾਰਤ ਦੇ ਵਿੱਚ ਵੀ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਇਸ ਦੇ ਉੱਤੇ ਅਫਸੋਸ ਜ਼ਾਹਰ ਕੀਤਾ ਹੈ। ਤੇ ਅਗਲੀ ਗੱਲ ਦੋਸਤੋ, ਦੋ ਗੱਲਾਂ, ਤਿੰਨ ਤੁਹਾਡੇ ਨਾਲ ਮੈਂ ਹੁਣ ਇਸ ਬਾਰੇ ਕਰਨੀਆਂ ਚਾਹੁੰਦਾ। ਬਹੁਤ ਦੁਖਦਾਈ ਹੈ। ਕੋਈ ਜਿਹਦਾ ਪਰਿਵਾਰ ਦਾ ਮੈਂਬਰ ਚਲਿਆ ਗਿਆ, ਉਹਦੇ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਲਫ਼ਜ਼ ਜਿਹੜੇ ਹੈ, ਉਹ ਇੰਨੇ ਵੱਡੇ ਨਹੀਂ ਕਿ ਐਡੇ ਵੱਡੇ ਦੁੱਖ ਨੂੰ ਉਹ ਕਿਸੇ ਤਰ੍ਹਾਂ ਦਾ ਕੋਈ ਆਸਰਾ ਬਣ ਸਕਣ। ਤੇ ਜਿਹੜੇ ਦੁਖੀ ਪਰਿਵਾਰ ਨੇ, ਉਹਨਾਂ ਦੇ ਲਈ ਕੁਝ ਵੀ ਚਾਹੇ ਕਿਹਾ ਜਾਂਦਾ ਹੈ, ਉਹ ਜਾਇਜ਼ ਹੈਗਾ। ਪਰ ਦੋ ਗੱਲਾਂ ਇਹਦੇ 'ਚ ਦੇਖਣ ਵਾਲੀਆਂ ਨੇ। ਇੱਕ ਤਾਂ ਜਿਹੜਾ ਉਹ ਬੰਦਾ ਬਚਿਆ, ਵਿਸ਼ਵਾਸ ਕੁਮਾਰ ਰਮੇਸ਼, ਉਹਦੇ ਬਾਰੇ 'ਚ ਬੜਾ ਸਾਡੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਧਰਮ, ਕਰਮ, ਰੱਬ, ਹੋਰ ਕਿਸਮਤ, ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ ਤੇ ਲੱਗਦਾ ਵੀ ਕੋਈ ਉੱਪਰਲੇ ਬੰਦੇ ਨੇ ਉਹਨੂੰ ਬਚਾਤਾ, ਇਸ ਕਿਸਮ ਦੀਆਂ ਪੋਸਟਾਂ ਵੀ ਪੈ ਰਹੀਆਂ। ਬੜੀ ਵਿਨਮਰਤਾ ਸਹਿਤ, ਬਹੁਤ ਹੀ ਸਤਿਕਾਰ ਨਾਲ, ਸਾਰੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਜੇ ਕੋਈ ਅਜਿਹੀ ਸ਼ਕਤੀ ਉਹ ਹੈਗੀ ਹੈ ਜਿਹਨੇ ਉਹਨੂੰ ਬਚਾਇਆ ਹੈ, ਫਿਰ ਦੂਜਿਆਂ ਨੂੰ ਕਿਉਂ ਮਾਰਿਆ ਉਹਨੇ? ਉਹਨਾਂ ਨੂੰ ਵੀ ਬਚਾ ਲੈਂਦੀ। ਇਹ ਸਵਾਲ ਹੈਗੇ ਆ, ਸਾਨੂੰ ਲੌਜਿਕ ਨਾਲ ਇਹਨਾਂ ਦਾ ਹੱਲ ਸੋਚਣਾ ਚਾਹੀਦਾ ਹੈ। ਤੇ ਇੱਕ ਹਾਦਸਾ ਹੈਗਾ, ਇਹਦੀ ਜਾਂਚ ਹੋਊਗੀ, ਜਾਂਚ ਹੋ ਕੇ ਪਤਾ ਲੱਗੂਗਾ ਵੀ ਕਿੱਥੇ ਖਰਾਬੀ ਸੀ ਤੇ ਕਿ ਅੱਗੇ ਤੋਂ ਖਰਾਬੀ ਨਾ ਹੋਵੇ ਤਾਂ ਕਿ ਹੋਰ ਜਾਨਾਂ ਨਾ ਜਾਣ। ਇਹ ਤਾਂ ਵਿਗਿਆਨਕ ਰੁਖ ਹੈ ਤੇ ਜਿਹੜਾ ਕਿ ਹੁੰਦਾ ਹੀ ਹੈ ਤੇ ਅਪਣਾਇਆ ਵੀ ਜਾਣਾ ਇਹਦੇ ਵਿੱਚ। ਪਰ ਅਸੀਂ ਆਪਣੇ ਵੱਲੋਂ, ਬਹੁਤ ਸਾਰੇ ਲੋਕ ਆਪਣੇ ਤੌਰ ਤੇ ਇਹ ਗੱਲਾਂ ਜੋੜਦੇ ਹਾਂ ਤੇ ਜਾਂ ਨਾਲ ਪੁੱਠਾ ਉਲਟਵਾਂ ਸਵਾਲ ਵੀ ਜੇ ਕਰ ਲਿਆ ਕਰੀਏ ਤਾਂ ਅਸੀਂ ਜ਼ਿਆਦਾ ਵਿਗਿਆਨਕ ਚੇਤਨਾ ਦਾ ਸਬੂਤ ਦੇ ਸਕਦੇ ਹਾਂ। ਦੂਸਰੀ ਜਿਹੜੀ ਘਟਨਾ ਜਿਹੜੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹਦੇ ਤੋਂ ਮੈਂ ਗੂਗਲ ਤੇ ਫਿਰ ਸਰਚ ਕਰਿਆ ਵੀ ਸੱਚ ਹੈ ਕੀ ਹੈ। ਇਹ ਦੱਸਿਆ ਜਾਂਦਾ ਹੈ ਵੀ ਸ਼੍ਰੀ ਵਿਜੇ ਕੁਮਾਰ ਰੂਪਾਨੀ ਜੀ, ਜਿਹੜੇ ਗੁਜਰਾਤ ਦੇ ਵਿੱਚ BJP ਦੇ ਮੁੱਖ ਮੰਤਰੀ ਰਹੇ ਤੇ ਪੰਜਾਬ BJP ਦੇ ਅੱਜ ਕੱਲ੍ਹ ਇੰਚਾਰਜ ਸੀਗੇ, ਉਹਨਾਂ ਨੇ ਜਦੋਂ ਪਹਿਲਾਂ ਕਿਤੇ ਸਕੂਟਰ ਲਿਆ, ਉਹਦਾ ਨੰਬਰ 1206 ਸੀਗਾ। ਉਹਨਾਂ ਨੂੰ ਲੱਗਿਆ ਵੀ ਇਹ ਬੜਾ ਕਿਸਮਤ ਵਾਲਾ ਨੰਬਰ ਹੈ। ਉਹਨਾਂ ਨੇ ਅਗਲੀ ਗੱਡੀ ਵੀ ਲੈ ਲਈ। ਅੱਜ ਵੀ ਉਹਨਾਂ ਦੇ ਘਰ 'ਚ ਉਹ ਸਕੂਟਰ ਤੇ ਉਹ ਗੱਡੀ ਇਸੇ ਤਰ੍ਹਾਂ ਡਿਸਪਲੇ ਕਰੀਆਂ ਹੋਈਆਂ ਨੇ। ਤੇ ਉਹਨਾਂ ਨੂੰ 1206 ਨਾਲ ਬਹੁਤ ਪਿਆਰ ਸੀ ਤੇ ਉਹ ਇਹਨੂੰ ਲੱਕੀ ਨੰਬਰ ਮੰਨਦੇ ਸਨ। ਤੇ ਕੱਲ੍ਹ 12/6 ਨੂੰ ਹੀ ਉਹ ਜਾ ਰਹੇ ਸੀ ਆਪਣੀ ਬੇਟੀ ਕੋਲ ਤੇ ਪਰਿਵਾਰ ਕੋਲ, ਤੇ 12 ਨੰਬਰ ਸੀਟ ਤੇ ਹੀ ਬੈਠੇ ਸੀ ਤੇ ਉਹ ਸਾਰਾ ਕੁਝ ਤਬਾਹ ਹੋ ਗਿਆ। ਸੋ ਦੋਸਤੋ, ਜਿਹੜੀਆਂ ਕਈ ਵਾਰ ਕੁਦਰਤੀ ਮੇਲ ਮਿਲਾਪ ਹੋ ਜਾਂਦਾ ਹੈ, ਚੰਗਾ ਪਾਸਾ ਵੀ ਤੇ ਮਾੜਾ ਪਾਸਾ ਵੀ, ਉਹਦੇ ਨਾਲ ਨਾ ਤਾਂ ਕੋਈ ਚੀਜ਼ ਕਿਸਮਤਵਾਦੀ ਹੋ ਸਕਦੀ ਹੈ ਤੇ ਨਾ ਉਹ ਬਦਕਿਸਮਤੀ ਦੀ ਗੱਲ ਹੋ ਸਕਦੀ ਹੈ। ਤੇ ਸਾਨੂੰ ਇਸ ਤੋਂ ਇਹ ਵੀ ਥੋੜ੍ਹਾ ਜਿਹਾ ਦਿਮਾਗ ਨੂੰ ਸੋਚਣ ਦੀ ਲੋੜ ਹੈਗੀ ਹੈ ਵੀ ਅਸੀਂ ਜਿਹੜਾ ਹੈ ਵਿਗਿਆਨਕ ਪਹੁੰਚ ਵੀ ਅਪਣਾਇਆ ਕਰੀਏ। ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ, ਕੁਝ ਵੀ ਕਹਿੰਦੇ ਹਾਂ, ਸਾਰਾ ਕੁਝ ਜਾਇਜ਼ ਹੈ, ਪਰ ਆਪਣੀ ਜ਼ਿੰਦਗੀ ਦੇ ਵਿੱਚ ਇਹ ਸੋਚ ਅਪਣਾਉਣ ਦੀ ਸਾਨੂੰ ਲੋੜ ਹੈ। ਅਗਲੀ ਗੱਲ ਦੋਸਤੋ ਜਿਹੜੀ ਹੈ ਵੀ ਕੱਲ੍ਹ ਇਜ਼ਰਾਈਲ ਨੇ ਇਰਾਨ ਦੇ ਉੱਤੇ ਇੱਕ ਆਪਰੇਸ਼ਨ ਰਾਈਜ਼ਿੰਗ ਲਾਇਨ, ਚੜ੍ਹਦਾ ਹੋਇਆ ਜਿਹੜਾ ਸ਼ੇਰ ਹੈ, ਉਹ ਉਹਦੇ ਤੇ ਕਰਤਾ ਤੇ ਉਹਦੇ ਕਾਫੀ ਨੁਕਸਾਨ ਕੀਤਾ, ਉੱਥੋਂ ਦਾ ਇੱਕ ਜਨਰਲ ਮਾਰਿਆ ਗਿਆ। ਤੇ ਇਹ ਗੱਲ ਲੱਗਦਾ ਵੀ ਹੁਣ ਹੋਰ ਵਧੂਗੀ, ਕਿਉਂਕਿ ਅਮਰੀਕਾ ਦੀ ਪੂਰੀ ਸ਼ਹਿ ਹੈ। ਅਮਰੀਕਾ ਨੇ ਕਹਿਣ ਨੂੰ ਕਿਹਾ ਵੀ ਸਾਡਾ ਇਹ 'ਚ ਕੋਈ ਰੋਲ ਨਹੀਂ, ਕਿਉਂਕਿ ਅੰਤਰਰਾਸ਼ਟਰੀ ਐਟੋਮਿਕ ਐਨਰਜੀ ਜਿਹੜੀ ਏਜੰਸੀ ਹੈ, ਉਹ ਉੱਥੋਂ ਦੇ ਜਿਹੜਾ ਯੂਰੇਨੀਅਮ ਦਾ ਭੰਡਾਰ ਨੇ ਉਹਦੀ ਜਾਂਚ ਪੜਤਾਲ ਕਰ ਰਹੀ ਸੀ ਤੇ ਅਮਰੀਕਾ ਉਹਦੇ ਤੇ ਦਬਾਅ ਪਾ ਰਿਹਾ ਬਹੁਤ ਦੇਰ ਦਾ, ਤੇ ਉਹ ਦਬਾਅ ਨੂੰ ਉਹਨੂੰ ਝੁਕਾਉਣ ਦੇ ਲਈ ਇਹ ਅਟੈਕ ਹੋਏ ਹੋਏ ਹੈ। ਇਹ ਇੱਕ ਬਹੁਤ ਹੀ ਮਾੜੀ ਘਟਨਾ ਹੈ। ਤੇ ਦੋਸਤੋ, ਜੇ ਕਿਸੇ ਟਾਈਮ 'ਚ ਹਿਟਲਰ, ਟੋਜੋ ਤੇ ਮੁਸੋਲੀਨੀ ਦੇ ਉਭਾਰ ਨੂੰ ਮੌਕੇ ਨਾਲ ਰੋਕਿਆ ਜਾਂਦਾ ਤਾਂ ਦੁਨੀਆ ਦੀ ਦੂਜੀ ਜੰਗ ਤੋਂ ਬਚਿਆ ਜਾ ਸਕਦਾ ਸੀ। ਹੁਣ ਇਹ ਇੱਕ ਉਭਾਰ ਹੈ ਨੇਤਨਯਾਹੂ ਦਾ, ਇਜ਼ਰਾਈਲ ਦਾ, USA ਦਾ, ਟਰੰਪ ਦਾ ਤੇ ਕੁਝ ਮੁਲਕ ਹੋਰ, ਜਿਹੜੀ ਇਟਲੀ ਦੁਬਾਰਾ ਫੇਰ ਉਹਦੇ ਵਿੱਚ ਸ਼ਾਮਲ ਹੈ, ਜਿਹੜੀ ਮਲੇਨੀ ਹੈ। ਸੋ ਸਾਡੇ ਮੋਦੀ ਜੀ ਵੀ ਬਹੁਤ ਸਾਰੇ ਉਹਨਾਂ ਦੇ ਨਾਲ ਹੀ, ਹਾਲਾਂਕਿ ਉਹਨਾਂ ਦੀ ਉਹ ਤਹਿ ਵੀ ਲਾਉਂਦੇ ਆ ਅਮਰੀਕਾ ਵਾਲੇ। ਉੱਥੋਂ ਦੇ ਜਨਰਲਾਂ ਨੇ ਪਾਕਿਸਤਾਨ ਦੀ ਬਹੁਤ ਬੜੀ ਤਾਰੀਫ ਕੀਤੀ ਹੈ ਤੇ ਉਹਨੂੰ ਕਿਹਾ ਕਿ ਉਹ ਅੱਤਵਾਦ ਦੇ ਵਿਰੁੱਧ ਲੜਨ 'ਚ ਬਹੁਤ ਵੱਡੀ ਸ਼ਕਤੀ ਹੈ ਪਾਕਿਸਤਾਨ, ਸੋ ਵਗੈਰਾ ਵਗੈਰਾ। ਤੇ ਭਾਰਤ ਪਰ ਸਾਡਾ ਜਿਹੜਾ ਹੈ ਅਮਰੀਕਾ ਦੇ ਨਾਲ ਇਉਂ ਚਿੰਬੜਿਆ ਹੋਇਆ ਵੀ ਜਿਵੇਂ ਉਹਦੇ ਨਾਲੋਂ ਲੱਥ ਹੀ ਨਹੀਂ ਸਕਦਾ। ਇਹ ਸਾਡੇ ਲਈ ਦੁਖਦਾਈ ਘਟਨਾ ਹੈਗੀ ਹੈ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਜਿਹੜੀ ਜੈਂਡਰ ਪੈਰਿਟੀ ਹੈ, ਔਰਤ ਮਰਦ ਦੀ ਬਰਾਬਰੀ ਹੈ, ਜਿਹਨੂੰ ਗਲੋਬਲ ਜੈਂਡਰ ਗੈਪ ਇੰਡੈਕਸ ਕਹਿੰਦੇ ਆ, ਉਹਦਾ ਅੰਕੜੇ ਕੱਲ੍ਹ ਜਾਰੀ ਹੋਏ ਹੈ, ਉਹਦੀ 19ਵੀਂ ਰਿਪੋਰਟ ਜਾਰੀ ਹੋਈ ਹੈ, ਜਿਹਦੇ ਵਿੱਚ ਭਾਰਤ ਜਿਹੜਾ ਹੈ 148 ਦੇਸ਼ਾਂ ਚੋਂ 131ਵੇਂ ਸਥਾਨ ਤੇ ਹੈ, ਜਾਣੀ ਔਰਤਾਂ ਦੇ ਨਾਲ ਅੱਡ-ਅੱਡ ਖੇਤਰਾਂ 'ਚ, ਆਰਥਿਕ 'ਚ, ਰਾਜਨੀਤਿਕ 'ਚ, ਬਾਕੀ ਥਾਵਾਂ ਤੇ ਵਿਤਕਰਾ ਵੱਧ ਹੋ ਰਿਹਾ ਹੈ ਮਰਦਾਂ ਦੇ ਮੁਕਾਬਲੇ। ਤੇ ਪਿਛਲੇ ਸਾਲ ਇਹ 146 ਦੇਸ਼ਾਂ ਚੋਂ 129ਵੇਂ ਸਥਾਨ ਤੇ ਸੀ, ਜਦ ਕਿ ਜਿਹੜਾ ਆਈਸਲੈਂਡ ਹੈ ਲਗਾਤਾਰ 16 ਸਾਲਾਂ ਤੋਂ ਪਹਿਲੇ ਸਥਾਨ ਤੇ ਹੈ। ਫਿਨਲੈਂਡ, ਨਾਰਵੇ, ਯੂਕੇ ਤੇ ਨਿਊਜ਼ੀਲੈਂਡ ਉਦੋਂ ਅਗਲੇ ਨੇ। ਹੋਰ ਵੀ ਹੈਰਾਨੀ ਦੀ ਗੱਲ ਕਿ ਇਸ ਵਾਰ ਜਿਹੜਾ ਬੰਗਲਾਦੇਸ਼ ਹੈ, ਉਸ ਦਾ ਸਥਾਨ ਜਿਹੜਾ ਹੈ ਉਹ 16ਵੇਂ ਸਥਾਨ ਤੇ ਹੈਗਾ ਉਹ, ਸੌਰੀ, 24ਵੇਂ ਸਥਾਨ ਤੇ ਸਾਊਥ ਏਸ਼ੀਆ ਦਾ। ਤੇ ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਦਿੱਲੀ ਯੂਨੀਵਰਸਿਟੀ ਹੈ, ਉੱਥੋਂ ਦੇ ਪਿਛਲੇ ਸਾਲ ਲਾ ਡਿਪਾਰਟਮੈਂਟ ਨੇ ਕੋਸ਼ਿਸ਼ ਕੀਤੀ ਸੀ ਵੀ ਮਨੂ ਸਮ੍ਰਿਤੀ ਨੂੰ ਵੀ ਪੜ੍ਹਾਇਆ ਜਾਵੇ। ਉਦੋਂ ਵਿਰੋਧ ਹੋਇਆ, ਉਹਨਾਂ ਨੇ ਉਹਨੂੰ ਵਾਪਸ ਲੈ ਲਿਆ ਸੀ। ਤੇ ਹੁਣ ਸੰਸਕ੍ਰਿਤ ਵਿਭਾਗ ਨੇ ਜਿਹੜਾ ਉੱਥੋਂ ਦਾ ਧਰਮ ਸ਼ਾਸਤਰ ਵਿਸ਼ਾ ਹੈਗਾ, ਧਰਮ ਸ਼ਾਸਤਰ ਦੇ ਵਿੱਚ ਮਨੂ ਸਮ੍ਰਿਤੀ ਦਾ ਵੀ ਇੱਕ ਪੇਪਰ ਪੜ੍ਹਾਉਣ ਦਾ ਫੈਸਲਾ ਕਰ ਲਿਆ ਸੀ ਤੇ ਉਹਦਾ ਬਹੁਤ ਵੱਡਾ ਵਿਰੋਧ ਕਰਿਆ ਵਿਦਿਆਰਥੀਆਂ ਤੇ ਅਧਿਆਪਕਾਂ ਨੇ। ਤੇ ਉਸ ਵਿਰੋਧ ਦੇ ਮੱਦੇਨਜ਼ਰ ਕੱਲ੍ਹ ਵਾਈਸ ਚਾਂਸਲਰ ਨੇ ਕਿਹਾ ਵੀ ਕਿਸੇ ਵੀ ਕੋਰਸ ਦੇ ਵਿੱਚ ਮਨੂ ਸਮ੍ਰਿਤੀ ਨਹੀਂ ਪੜ੍ਹਾਈ ਜਾਊਗੀ। ਇਹ ਜਿਹੜੇ ਲੋਕ ਜਾਤ ਪਾਤ ਦੇ ਵਿਰੁੱਧ ਲੜਨ ਵਾਲੇ ਆ, ਉਹਨਾਂ ਦੀ ਇਹ ਇੱਕ ਜਿੱਤ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਅਜੇ ਤੱਕ ਲੋਕਾਂ ਨੂੰ ਕੋਈ ਪੱਲੇ ਨਹੀਂ ਫੜਾ ਰਹੀ। ਰੋਜ਼ ਜਿਹੜੀ ਲੁਧਿਆਣਾ ਸੀਟ ਹੈ ਉਹਦੇ ਤੇ ਮੁਜ਼ਾਹਰੇ ਹੁੰਦੇ ਹੈ, ਕੱਲ੍ਹ ਵੀ ਹੋਏ ਹੈ, ਅੱਜ ਵੀ ਕੁਛ ਆ ਰਹੇ ਹੈ ਲੋਕ। 16 ਤਰੀਕ ਨੂੰ ਉਹ ਜਿਹੜਾ ਬਠਿੰਡੇ ਕਾਂਡ ਹੋਇਆ, ਬੰਦਾ ਕੁੱਟ-ਕੁੱਟ ਕੇ ਮਾਰਿਆ ਸੀਆਈਏ ਸਟਾਫ ਨੇ, ਉਹਦੇ ਲੋਕ ਵੀ ਆ ਰਹੇ ਹੈ ਕਰਨ ਤੇ ਮੁਲਾਜ਼ਮ ਵੀ ਆ ਰਹੇ ਹੈ। ਦੇਖਦੇ ਹਾਂ ਪੰਜਾਬ ਸਰਕਾਰ ਕਿੱਧਰ ਨੂੰ ਕੰਨ ਧਰਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।